ਗੁਰੂ ਪਿਆਰਿਓ, ਪਹਿਲੇ ਇਹ ਵੀਡੀਓ ਦੇਖੋ ਤੇ ਬਾਕੀ ਦੀ ਗੱਲ ਆਪਾਂ ਬਾਅਦ ਚ ਕਰਦੇ ਹਾਂ। ਹਾਂਜੀ, ਦੇਖ ਲਈ ਵੀਡੀਓ। ਗੁਰੂ ਪਿਆਰਿਓ, ਦੇਖੋ, ਜਿਸ ਮਹਾਨ ਪੁਰਸ਼ ਨੇ, ਜਿਸ ਬਾਬਾ ਸਾਹਿਬ ਅੰਬੇਡਕਰ ਨੇ ਸਿੰਬਲ ਆਫ ਨੌਲੇਜ, ਬੱਤੀ ਤੋਂ ਵੱਧ ਡਿਗਰੀਆਂ ਕਰਨ ਵਾਲੇ ਮਹਾਪੁਰਸ਼ ਨੇ ਪਖੰਡ, ਅੰਧ ਵਿਸ਼ਵਾਸ, ਕਰਮਕਾਂਡ ਦੇ ਵਿਰੁੱਧ ਹਜ਼ਾਰਾਂ ਹੀ ਕਿਤਾਬਾਂ ਲਿਖ ਦਿੱਤੀਆਂ, ਹਜ਼ਾਰਾਂ ਵਾਰ ਸਟੇਜਾਂ ਤੋਂ ਲਾਈਵ ਹੋਏ, ਆਪਣੇ ਲੋਕਾਂ ਨੂੰ ਇਹਨਾਂ ਚੀਜ਼ਾਂ ਚੋਂ ਕੱਢਿਆ, ਤੇ ਅੱਜ ਨਕਲੀ ਅਖੌਤੀ ਬੇਗੈਰਤ ਅੰਬੇਡਕਰੀਏ ਬਾਬਾ ਸਾਹਿਬ ਦੀ ਹੀ ਮੂਰਤੀਆਂ ਬਣਾ ਕੇ, ਉਹਨਾਂ ਨੂੰ ਫੁੱਲ ਚੜਾ ਕੇ, ਉਹਨਾਂ ਅੱਗੇ ਜੋਤਾਂ, ਧੂਫਾਂ, ਅਗਰਬੱਤੀਆਂ ਕਰ ਰਹੇ ਆ। ਤੇ ਇਹ ਕੀ ਇੱਕ ਬੇਵਕੂਫਨਾਮਾ ਕੰਮ ਨਹੀਂ ਆ? ਇਹ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਪੈਰਾਂ ਥੱਲੇ ਸਰੇਆਮ ਰੋਂਦ- ਰੋਂਦਿਆ ਜਾ ਰਿਹਾ, ਪਰ ਕਿਸੇ ਅੰਬੇਡਕਰੀ ਦੀ ਕੋਈ ਭਾਵਨਾਵਾਂ ਨਹੀਂ ਭੜਕੀ। ਭਾਵਨਾਵਾਂ ਤਾਂ ਭੜਕਦੀ ਆ ਵੀ ਜੇ ਕੋਈ ਸਿੱਖ ਕਿਤੇ ਮੂਰਤੀ ਪੂਜਾ ਕਰਦਾ ਨਜ਼ਰ ਆ ਜੇ, ਕਿਸੇ ਡੇਰੇ ਤੇ ਵੜਿਆ ਨਜ਼ਰ ਆ ਜੇ, ਤੇ ਫਿਰ ਇਹ ਧੜਾ ਧੜ ਵੀਡੀਓ ਫੋ- ਫੋਟੋਆਂ ਪੋਸਟ ਕਰਨ ਲੱਗ ਪੈਂਦੇ ਕਿ ਵੇਖੋ ਜੀ, ਸਿੱਖ ਤੇ ਗੁਰੂਆਂ ਦੀ ਗੱਲ ਨਹੀਂ ਮੰਨਦੇ। ਉਹ ਭਾਈ, ਤੁਸੀਂ ਆਪਣੀ ਮੰਜੀ ਥੱਲੇ ਵੀ ਸੋਟਾ ਮਾਰ ਲਓ। ਆਪਣੇ ਘਰ ਪਿਆ ਕੂੜਾ ਤੁਹਾਨੂੰ ਨਜ਼ਰ ਨਹੀਂ ਆ ਰਿਹਾ ਤੇ ਸਿੱਖਾਂ ਵੱਲ ਆਪਾਂ ਹਮੇਸ਼ਾ ਤੁਰੇ ਹੁੰਨੇ ਆ। ਮੈਂ ਵੀ ਇੱਕ ਸੱਚਾ ਅੰਬੇਡਕਰੀ ਹਾਂ, ਪਰ ਮੈਂ ਕਦੀ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਪੂਜਾ ਨਹੀਂ ਕਰਦਾ, ਜੋਤਾਂ ਨਹੀਂ ਜਗਾਉਂਦਾ, ਧੂਫਾਂ ਨਹੀਂ ਕਰਦਾ। ਮੈਂ ਸਿਰਫ ਉਹਨਾਂ ਦੇ ਕਹੇ ਵਿਚਾਰਾਂ ਤੇ ਜੀਵਨ ਬਤੀਤ ਕਰਦਾ ਹਾਂ। ਉਹਨਾਂ ਦੇ ਵਿਚਾਰ ਬੜੇ ਵੱਡਮੁੱਲੇ ਆ ਭਰਾਵੋ, ਸਾਂਭੋ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।